ਹਾਂਜੀ ਐਮਐਲਏ ਸਾਹਿਬ, ਖਾਸ ਮੁੱਦੇ ਤੇ ਪ੍ਰੈਸ ਕਾਨਫਰੰਸ ਬੁਲਾਈ।
ਵੇਖੋ, ਅੱਜ ਅਸੀਂ ਇਸ ਵਿਸ਼ੇ ਤੇ ਇਕੱਠੇ ਹੋਏ ਹਾਂ। ਜਦੋਂ 2022 ਦੇ ਵਿੱਚ ਅਸੀਂ ਵੋਟਾਂ ਲਈਆਂ ਸੀ ਤੇ ਅਸੀਂ ਇਹ ਗੱਲ ਕੀਤੀ ਸੀ ਵੀ ਅਸੀਂ ਨਿਆਂਪਾਲਿਕਾ ਦੇ ਵਿੱਚ ਵੀ ਜਿਹੜਾ ਉਹ ਰਾਖਵਾਂਕਰਨ ਕੀਤਾ ਜਾਊਗਾ, ਜਿਹੜਾ ਪਿਛੜਾ ਸਮਾਜ ਆ ਉਹਨੂੰ ਅਸੀਂ ਬਰਾਬਰਤਾ ਦਾ ਜਿਹੜਾ ਹੱਕ ਦੇਵਾਂਗੇ। 2022 'ਚ ਸਾਡੀ ਸਰਕਾਰ ਬਣਨ ਤੋਂ ਬਾਅਦ ਅਸੀਂ ਦੋ ਤਸਵੀਰਾਂ, ਯਾਨੀ ਕਿ ਭਗਤ ਸਿੰਘ ਜੀ ਤੇ ਬਾਬਾ ਭੀਮ ਰਾਓ ਅੰਬੇਦਕਰ ਦੀ, ਜਿਹੜੀ ਸਾਰੇ ਸਰਕਾਰੀ ਥਾਵਾਂ ਤੇ, ਐਮਐਲਏ ਦੇ ਆਫਿਸ ਦੇ ਵਿੱਚ, ਹਰ ਇੱਕ ਜਿਹੜਾ ਸਰਕਾਰੀ ਅਦਾਰਾ ਉੱਥੇ ਲਵਾਈ। ਉਹਦਾ ਕਾਰਨ ਇਹ ਸੀਗਾ ਵੀ ਅਸੀਂ ਉਹ ਸੋਚ ਤੇ ਚੱਲ ਰਹੇ ਹਾਂ ਤਾਂ ਕਿ ਭ੍ਰਿਸ਼ਟਾਚਾਰ ਖਤਮ ਹੋਵੇ ਤੇ ਹਰ ਇੱਕ ਜਿਹੜਾ ਬੰਦਾ ਉਹ ਬਰਾਬਰ ਦੇ ਹੱਕ ਪਾ ਸਕੇ, ਕਿਉਂਕਿ ਬਾਬਾ ਸਾਹਿਬ ਦੀ ਇਹ ਸੋਚ ਸੀਗੀ ਵੀ ਹਰ ਬੰਦਾ ਜਿਹੜਾ ਬਰਾਬਰ ਹੋ ਜੇ, ਉਹ ਜਾਤ ਪਾਤ ਦੇ ਤੌਰ ਤੇ ਨਾ ਹੋਵੇ ਜਾਂ ਕਿਸੇ ਉੱਚੇ ਨੀਵੇਂ ਵਰਗ ਦੇ ਤੌਰ ਤੇ ਨਾ ਹੋਵੇ, ਸਾਰਿਆਂ ਨੂੰ ਬਰਾਬਰਤਾ ਮਿਲੇ, ਉਹਨਾਂ ਦੀ ਇਹ ਸੋਚ ਸੀ। ਉਸੇ ਸੋਚ ਤਹਿਤ ਅਸੀਂ ਜਿਹੜਾ ਇਹ ਵਾਅਦਾ ਕੀਤਾ ਸੀਗਾ ਪਹਿਲਾਂ ਵੀ ਅਸੀਂ ਨਿਆਂਪਾਲਿਕਾ ਦੇ ਵਿੱਚ ਜਿਹੜਾ ਬਰਾਬਰ ਦਾ ਹੱਕ ਦੇਵਾਂਗੇ ਪਿਛੜੀਆਂ ਸ਼੍ਰੇਣੀਆਂ ਨੂੰ, ਉਹ ਅੱਜ ਜਿਹੜਾ ਸਰਕਾਰ ਨੇ ਉਸ ਦਾ ਐਲਾਨ ਕੀਤਾ। ਤਕਰੀਬਨ 58 ਦੇ ਜਿਹੜੀਆਂ ਤਕਰੀਬਨ ਪੋਸਟਾਂ ਉਹ ਨਿਆਂਪਾਲਿਕਾ ਦੇ ਵਿੱਚ ਵਕੀਲਾਂ ਦੀਆਂ, ਜੱਜਾਂ ਦੀਆਂ, ਉਹ ਸਰਕਾਰ ਰਾਖਵਾਂਕਰਨ ਦੇ ਤੌਰ ਤੇ ਉਹਨਾਂ ਨੂੰ ਵਰਤੂਗੀ, ਉਹਨਾਂ ਦੀ ਜਿਹੜੀ ਭਰਤੀ ਕਰੂਗੀ। ਅਸੀਂ ਵੇਖਿਆ ਸੀਗਾ ਪਿਛਲੀ ਵਾਰੀ ਜਦੋਂ ਪਤਾ ਕੀਤਾ, ਉਹਦੇ ਵਿੱਚੋਂ 15 ਕੁ ਜਿਹੜੀਆਂ ਪੋਸਟਾਂ ਸੀਗੀਆਂ, ਉਹਨਾਂ ਤੇ ਕੋਈ ਵੀ ਜਿਹੜਾ ਵਕੀਲ ਜਾਂ ਹੋਰ ਕੋਈ ਵੀ ਜਿਹੜਾ ਕੰਮ ਕਰਨ ਵਾਲਾ ਉਹਦੇ ਤੇ ਕਾਬਜ ਨਹੀਂ ਸੀ, ਕਿਉਂਕਿ ਅਕਸਰ ਹੀ ਐਂ ਹੁੰਦਾ ਸੀਗਾ ਸੀ ਜਾਂ ਬੀ ਗ੍ਰੇਡ ਜਾਂ ਡੀ ਗ੍ਰੇਡ ਦੇ ਜਿਹੜੀਆਂ ਪੋਸਟਾਂ ਹੁੰਦੀਆਂ ਸੀ ਉਹਦੇ ਤੇ ਜ਼ਰੂਰ ਰਾਖਵਾਂਕਰਨ ਕੀਤਾ ਜਾਂਦਾ ਸੀ, ਪਰ ਵੱਡੀਆਂ ਅਸਾਮੀਆਂ ਤੇ ਵੱਡੀਆਂ ਪੋਸਟਾਂ ਤੇ ਕਦੇ ਕਿਸੇ ਸਰਕਾਰ ਨੇ ਸੋਚਿਆ ਨਹੀਂ। 75 ਸਾਲ ਹੋ ਗਏ, ਨਾ ਕਾਂਗਰਸ ਸਰਕਾਰ ਨੇ ਦਿੱਤਾ, ਨਾ ਅਕਾਲੀ ਦਲ ਬੀਜੇਪੀ ਦੀ ਸਾਂਝੀ ਸਰਕਾਰ ਨੇ ਦਿੱਤਾ। ਸੋ ਉਸੇ ਤਹਿਤ ਹੀ ਜਿਹੜੀਆਂ 15 ਰਹਿੰਦੀਆਂ ਖਾਲੀ ਪੋਸਟਾਂ ਵੀ ਸੀਗੀਆਂ, ਉਹਦੇ ਤੇ ਵੀ ਸਰਕਾਰ ਨੇ ਜਿਹੜਾ ਮਾਪਦੰਡ ਸੀਗਾ ਵੀ ਜੇ ਵਕੀਲ ਦੀ ਆਮਦਨ ਇੰਨੀ ਆ ਉਹ ਇਹ ਪੋਸਟ ਭਰ ਸਕਦਾ, ਜਾਂ ਐਡੀਸ਼ਨਲ ਜੱਜ ਦੀ ਜਾਂ ਹੋਰ ਜੱਜ ਦੀ, ਐਡਵੋਕੇਟ ਜਨਰਲ ਦੀ, ਉਹ ਜਿਹੜਾ ਮਾਪਦੰਡ ਘਟਾ ਕੇ ਸੁਖਾਲਾ ਕੀਤਾ ਤਾਂ ਕਿ ਜਿਹੜੀਆਂ ਪੂਰੀਆਂ 58 ਦੀਆਂ 58 ਅਸਾਮੀਆਂ ਉਹ ਪੂਰਤੀ ਉਹਨਾਂ ਦੀ ਕੀਤੀ ਜਾ ਸਕੇ ਤੇ ਜਿਹੜਾ ਸਾਡੀਆਂ ਪਿਛੜੀਆਂ ਸ਼੍ਰੇਣੀਆਂ, ਰਿਜ਼ਰਵ ਕੈਟਾਗਰੀ ਆ, ਉਹਨਾਂ ਨੂੰ ਜਿਹੜਾ ਉਹਨਾਂ ਦਾ ਬਣਦਾ ਜਿਹੜਾ ਹੱਕ ਮਿਲ ਸਕੇ ਤੇ ਮਤਲਬ ਬਰਾਬਰਤਾ ਦਾ ਜਿਹੜਾ ਹੱਕ ਮਿਲ ਸਕੇ, ਕਿਉਂਕਿ ਦੂਜੀਆਂ ਸਰਕਾਰਾਂ ਹਮੇਸ਼ਾ ਦਲਿਤ ਵਿਰੋਧੀ ਰਹੀਆਂ ਸਾਡੇ ਹਿਸਾਬ ਨਾਲ, ਤੇ ਜਿਨ੍ਹਾਂ ਨੇ 75 ਸਾਲ ਲੰਘਣ ਤੋਂ ਬਾਅਦ ਵੀ ਇਹ ਕਦੇ ਨਹੀਂ ਸੋਚਿਆ ਵੀ ਜਿੱਥੇ ਨਿਆਂ ਹੁੰਦਾ ਉੱਥੇ ਵੀ ਜਿਹੜੀ ਪਿਛੜੀ ਸ਼੍ਰੇਣੀ ਦੇ ਲੋਕ ਹੋਣ, ਤਾਂ ਕਿ ਉਹ ਜਿਹੜੇ ਆਪਦੇ ਲੋਕਾਂ ਦੇ ਹੱਕਾਂ ਦੀ ਜਿਹੜੀ ਗੱਲ ਆ ਉੱਥੇ ਚੰਗੀ ਤਰ੍ਹਾਂ ਰੱਖ ਸਕਣ। ਸੋ ਇਹ ਪੰਜਾਬ ਸਰਕਾਰ ਨੇ ਕੀਤਾ। ਉਹਦੇ ਪੰਜਾਬ ਸਰਕਾਰ ਦਾ ਮੈਂ ਆਪਦੇ ਸਾਰੇ ਹਲਕੇ ਵੱਲੋਂ, ਵਕੀਲ ਭਾਈਚਾਰੇ ਵੱਲੋਂ, ਸਾਰਿਆਂ ਵੱਲੋਂ ਪੰਜਾਬ ਸਰਕਾਰ ਦਾ ਜਿਹੜਾ ਉਹ ਧੰਨਵਾਦ ਕਰਦਾ ਜਿਨ੍ਹਾਂ ਨੇ ਇਹ ਸ਼੍ਰੇਣੀਆਂ ਨੂੰ ਬਰਾਬਰਤਾ ਦਾ ਹੱਕ ਦਿੱਤਾ।
ਐਮਐਲਏ ਸਾਹਿਬ, ਇੱਕ ਹੋਰ ਫੈਸਲਾ ਆਇਆ ਸਰਕਾਰ ਦਾ ਕਿ 25% ਜਿਹੜੇ ਪ੍ਰਾਈਵੇਟ ਸਕੂਲ ਹੈ ਉਹਨਾਂ ਦੇ ਕਹਿੰਦੇ ਬੱਚੇ ਜਿਹੜੇ ਰਾਖਵਾਂ ਦਿੱਤਾ ਹੈ, ਲੇਕਿਨ ਜਿਹੜੇ ਇੱਥੋਂ ਦੇ ਸਕੂਲ ਹੈ ਉਹ ਮੰਨ ਨਹੀਂ ਰਹੇ ਇਸ ਗੱਲ ਨੂੰ।
ਵੇਖੋ, ਜਿਹੜੇ ਜਿਹੜੇ ਨਹੀਂ ਮੰਨਣਗੇ ਉਹਨਾਂ ਨੂੰ ਆਪੇ ਹੀ ਜਿਹੜੇ ਨੋਟਿਸ ਆ ਉਹ ਆ ਜਾਣਗੇ ਤੇ ਜੇ ਕੋਈ ਇਸ ਗੱਲ ਦਾ ਨਾ ਮੰਨੂਗਾ ਤਾਂ ਨੋਟਿਸ ਤੋਂ ਬਾਅਦ ਉਹਨਾਂ ਦਾ ਸਕੂਲ ਵੀ ਬੰਦ ਹੋ ਸਕਦਾ, ਉਹਦੇ ਤੇ ਕਾਰਵਾਈ ਹੋਊਗੀ।
ਹਾਂ ਸਰ, ਜਿਹੜੀ ਤੁਸੀਂ ਵਕੀਲਾਂ ਦੀ ਗੱਲ ਕੀਤੀ ਆ 58 ਪੋਸਟਾਂ ਦੀ, ਉਹਨਾਂ ਦੇ ਵਿੱਚ ਕੋਈ ਉਮਰ ਸੀਮਾ ਵੀ ਰੱਖੀ ਗਈ ਹੈ ਜਾਂ ਕੋਈ ਉਹਨਾਂ ਦੀ ਕੁਆਲੀਫਿਕੇਸ਼ਨ ਦਾ ਵੀ ਕੋਈ ਰੱਖਿਆ ਗਿਆ, ਜਾਂ ਜਿਵੇਂ ਬੀਏ, ਐਲਐਲਬੀ ਜਾਂ ਇਸ ਤਰ੍ਹਾਂ ਦੀ ਕੋਈ?
ਦੇਖੋ, ਜਿਹੜੀ ਕੁਆਲੀਫਿਕੇਸ਼ਨ ਦੇ ਆਧਾਰ ਤੇ ਹੀ ਜਿਹੜੀਆਂ ਹੋਣਗੀਆਂ ਇਹ ਪੋਸਟਾਂ ਜਿੰਨੀਆਂ ਵੀ ਆ, ਉਮਰ ਸੀਮਾ ਜਿੰਨਾ ਹੀ ਉਹਨਾਂ ਦੀ ਪਹਿਲਾਂ ਸੀ ਉਨੀ ਹੀ ਹੈ, ਪਰ ਜਿਹੜਾ ਮਾਪਦੰਡ ਸੀਗਾ ਵੀ ਜੇ ਵਕੀਲ ਦੀ ਆਮਦਨ ਇੰਨੀ ਹੈ ਇਸ ਪੋਸਟ ਨੂੰ ਭਰ ਸਕਦਾ, ਉਹਨੂੰ ਸੁਖਾਲਾ ਕਰਕੇ ਕਰ ਦਿੱਤਾ ਗਿਆ ਵੀ ਜਿਹੜਾ ਸਾਰਿਆਂ ਨੂੰ ਮੌਕਾ ਮਿਲ ਸਕੇ।
ਠੀਕ ਹੈ ਸਰ।
ਧੰਨਵਾਦ।